ਮੇਰਾ ਨਾਮ ਅਸ਼ੋਕ ਕੁਮਾਰ ਭੁੱਟੋ ਹੈ। ਮੇਰੀ ਵਾਈਫ ਐਮਸੀ ਹੈ ਵਾਰਡ ਨੰਬਰ ਨੌਂ ਤੋਂ, ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇੱਧਰ ਨੂੰ ਨਿਕਲ ਜਾਣਾ, ਤੇ ਮੇਰੀ ਗੱਡੀ ਖਰਾਬ ਸੀ ਉੱਥੇ, ਮੈਂ ਚ- ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ। ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ।
ਕਾਹਦੇ ਤੇ ਸੀ ਤੁਸੀਂ?
ਮੈਂ ਐਕਟਿਵਾ ਤੇ ਸੀ।
ਤੇ ਉਹ ਮੁੰਡੇ ਮੋਟਰਸਾਈਕਲ ਤੇ?
ਉਹ ਮੋਟਰਸਾਈਕਲ ਤੇ ਸੀ।
ਨੰਬਰ ਨੰਬਰ ਨਹੀਂ ਨੋਟ ਕੀਤਾ ਉਹਨਾਂ ਦਾ?
ਨੰਬਰ ਮੈਂ ਡੇਗੀ ਪਿਆ, ਮੈਂ ਆਪਣਾ ਬੜੀ ਮੁੱਖ ਬਚਾਇਆ ਉੱਥੇ।
ਚੈਨੀ ਕਿੰਨੇ ਕੁ ਤੋਲੇ ਦੀ?
ਪੰਜ ਸਾਢੇ ਤੋਂ ਪੰਜ ਤੋਲੇ ਦੀ ਚੈਨੀ।
ਸਾਡੇ ਬਾਈ ਕਿੰਨੀ ਕੁ ਕੀਮਤ ਹੋਏਗੀ ਉਹਦੀ?
ਉਹਦੀ ਤਕਰੀਬਨ ਪੰਜ ਪੰਜ ਲੱਖ ਤੋਂ ਉੱਪਰ ਹੀ।
ਤੇ ਪੁਲਿਸ ਨੂੰ ਮੌਕੇ ਤੇ ਸੂਚਨਾ?
ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ, ਕਾਰ ਬਾਜ਼ਾਰ ਵਾਲਿਆਂ ਨੂੰ ਦੱਸਿਆ। ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ, ਉਹਨੂੰ ਫੋਨ ਕੀਤਾ। ਫਿਰ ਮੈਂ ਸਿਟੀ ਚਲ ਗਿਆ, ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ, ਇੱਥੇ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁ- ਮੁੰਡੇ, ਉਹ ਵਿੱਚ ਕੈਮਰੇ 'ਚ ਆਏ ਆ। ਹਾਂਜੀ।
ਮੂੰਹ ਬੰਨੇ ਦੇ ਹੀ ਖੁੱਲੇ ਸੀ?
ਨਹੀਂ, ਇੱਕ ਨੇ ਟੋਪੀ, ਜਿਹੜਾ ਜਿਹਨੇ ਪਿੱਛੋਂ ਮਾਰੀ ਉਹ ਟੋਪੀ ਪਾਈ ਦੀ ਸੀ ਪਿੱਛੇ, ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਉਣ ਡਿਆ ਜਿਹੜਾ।
ਤੁਸੀਂ ਕਾਉਂਸਲਰ ਦਾ ਸਾਰਾ ਕੰਮ ਕਰਦੇ ਹੋ, ਮਤਲਬ ਵਾਈਫ ਤੁਹਾਡੇ ਕਾਉਂਸਲਰ ਹੈ, ਕੰਮ ਤੁਸੀਂ ਕਰਦੇ ਹੋ ਸਾਰਾ? ਤੇ ਕਦੀ ਸ਼ਹਿਰ 'ਚ ਦੇਖੇ ਨਹੀਂ ਆ ਮੁੰਡੇ?
ਹਾਂਜੀ ਹਾਂਜੀ।
ਤੁਸੀਂ ਤਾਂ ਘੁੰਮਦੇ ਰਹਿੰਦੇ ਹੋ।
ਨਹੀਂ, ਮੈंने ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ ਹੈ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਗਰੀਬ।
ਕਿੱਧਰ ਨੂੰ ਗਏ ਉਹ ਅਹ, ਚੈਨੀ ਖੋ ਕੇ ਕਿੱਧਰ ਨੂੰ ਗਏ?
ਇਹ ਬੱਸ ਸਟੈਂਡ ਵੱਲ ਨੂੰ ਬਾਈਪਾਸ ਤੋਂ।
ਤੇ ਫਿਰ ਪੁਲਿਸ ਨੇ ਕੈਮਰੇ ਕੁਮਰੇ ਨਹੀਂ ਚੈੱਕ ਕੀਤੇ ਲਾਗੇ ਸ਼ਾਗੇ?
ਨਹੀਂ, ਹੁਣ ਕਰਕੇ ਗਏ ਆ।
ਹਾਂ, ਆਇਆ ਕੁਛ?
ਆਏ ਆ, ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ।
ਫੋਟੋ ਆਈ ਹੈ?
ਹਾਂਜੀ।
ਕੀ ਮੰਗ ਕਰਦੇ? ਚੈਨੀ ਖੋਲਦੇ ਅਹ, ਖੋਂਦੇ ਮੰਗ ਫੋਟੋ ਆਈ?
ਨਹੀਂ, ਮੇਰੇ ਮਗਰ ਲੱਗੇ ਦੇ।
ਪਿੱਛੇ ਲੱਗੇ ਤੇ ਫੋਟੋ।
ਹਾਂਜੀ।
ਕੀ ਹੁਣ ਅਹ, ਪੁਲਿਸ ਨੂੰ ਕੀ ਕੰਪਲੇਂਟ ਦਿੱਤੀ?
ਦੇਖੋ, ਮੈਂ ਕਹਿੰਦਾ ਮੇਰੇ ਨਾਲ ਤਾਂ ਜੋ ਹੋ ਗਿਆ, ਪਰ ਲੋਕਾਂ ਦਾ ਰਾਜੀ ਹੋਣਾ ਚਾਹੀਦਾ ਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੋਰੇ ਅੱਗੇ ਤੋਂ ਕਿਸੇ ਨਾਲ ਨਾ ਹੋਏ।
ਦਿਨ ਦਿਹਾੜੇ ਏਦਾਂ ਵਾਰਦਾਤ ਹੋ ਗਈ।
ਤੇ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ ਗੁਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ। ਹੁਣ ਜਿੰਨਾ ਚਿਰ ਇਹ ਸਰਕਾਰ ਰਹੇਗੀ ਬੇੜਾ ਗਰਕ, ਕਿਤੇ ਗੋਲੀਆਂ ਚੱਲਣ ਡਈਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗਈਆਂ ਸੁਰੱਖਿਅਤ।